ਸਰਦੀਆਂ ਦੀ ਸਭ ਤੋਂ ਖਾਸ ਮਠਿਆਈ, ਇਸ ਨੂੰ ਇੱਕ ਰੋਜ਼ ਦਾ ਪੀਸ ਖਾ ਲਵਾਂਗੇ ਤੇ ਤੁਹਾਡੇ ਸਰੀਰ ਦੇ ਵਿੱਚ ਤਾਕਤ ਆਵੇਗੀ, ਇਮਿਊਨਿਟੀ ਵਧੇਗੀ, ਇਹ ਠੰਡ ਤੋਂ ਬਚਾਵੇਗੀ ਤੇ ਹੱਡੀਆਂ ਵੀ ਮਜ਼ਬੂਤ ਹੋਣਗੀਆਂ। ਅੱਜ ਮੈਂ ਬਣਾ ਰਹੀ ਹਾਂ ਗੋਂਦ ਪਾਕ। ਗੋਂਦ ਪਾਕ ਬਣਾਉਣ ਦਾ ਅੱਜ ਇਹੋ ਜਿਹਾ ਤਰੀਕਾ ਮੈਂ ਤੁਹਾਡੇ ਨਾਲ ਸ਼ੇਅਰ ਕਰਾਂਗੀ ਜਿਸ ਦੇ ਵਿੱਚ ਤੁਹਾਨੂੰ ਬਣਾਉਣ 'ਚ ਕੋਈ ਪਰੇਸ਼ਾਨੀ ਨਹੀਂ ਹੋਵੇਗੀ ਤੇ ਬਿਲਕੁਲ ਗੋਂਦ ਪਾਕ ਪਰਫੈਕਟ ਬਣ ਕੇ ਤਿਆਰ ਹੋਵੇਗੀ। ਇਸ ਦੇ ਵਿੱਚ ਕੋਈ ਵੀ ਮੈਜ਼ਰਮੈਂਟ ਦੀ ਝੰਜਟ ਨਹੀਂ ਹੈ। ਸਿੰਪਲ ਤਰੀਕੇ ਨਾਲ ਆਪਾਂ ਇਸ ਨੂੰ ਬਣਾ ਕੇ ਤਿਆਰ ਕਰਾਂਗੇ। ਇਹ ਸਾਰਾ ਸਮਾਨ ਆਪਾਂ ਗੋਂਦ ਪਾਕ ਦੇ ਵਿੱਚ ਐਡ ਕੀਤਾ ਹੈ। ਚਲੋ ਹੁਣ ਆਪਾਂ ਇਸ ਨੂੰ ਬਣਾਉਣਾ ਸ਼ੁਰੂ ਕਰਦੇ ਹਾਂ। ਸਭ ਤੋਂ ਪਹਿਲਾਂ ਆਪਾਂ ਗੈਸ ਤੇ ਕੜਾਈ ਰੱਖਾਂਗੇ ਤੇ ਉਸ ਦੇ ਵਿੱਚ ਦੋ ਵੱਡੇ ਚਮਚ ਆਪਾਂ ਦੇਸੀ ਘਿਓ ਦੇ ਐਡ ਕਰ ਲਵਾਂਗੇ। ਹੁਣ ਇਸ ਦੇ ਵਿੱਚ ਆਪਾਂ ਡਰਾਈ ਫਰੂਟ ਰੋਸਟ ਕਰਾਂਗੇ। ਇੱਥੇ ਮੈਂ ਕਾਜੂ, ਬਦਾਮ ਤੇ ਅਖਰੋਟ ਲਏ ਹਨ ਤੇ ਉਹਨਾਂ ਨੂੰ ਆਪਾਂ ਰੋਸਟ ਕਰ ਲਵਾਂਗੇ। ਲੋ ਫਲੇਮ ਦੇ ਉੱਪਰ ਹੀ ਆਪਾਂ ਇਹਨਾਂ ਨੂੰ ਰੋਸਟ ਕਰਾਂਗੇ। ਜਦੋਂ ਇਹ ਥੋੜੇ ਜਿਹੇ ਭੁੱਜ ਗਏ ਤਾਂ ਆਪਾਂ ਇਹਨਾਂ ਨੂੰ ਕੜਾਈ ਦੇ ਵਿੱਚੋਂ ਕੱਢ ਲਵਾਂਗੇ। ਇਹ ਦੇਖੋ, ਇੱਥੇ ਆਪਣੇ ਡਰਾਈ ਫਰੂਟ ਭੁੱਜ ਚੁੱਕੇ ਹਨ। ਹੁਣ ਇਹਨਾਂ ਨੂੰ ਆਪਾਂ ਕੜਾਈ ਦੇ ਵਿੱਚੋਂ ਕੱਢ ਲਵਾਂਗੇ। ਹੁਣ ਇਸੇ ਘਿਓ ਦੇ ਵਿੱਚ ਆਪਾਂ ਫਰਾਈ ਕਰਾਂਗੇ ਥੋੜੇ ਜਿਹੇ ਮੇਵੇ, ਜਿਸ ਨੂੰ ਆਪਾਂ ਸੌਗੀ ਕਹਿੰਦੇ ਹਾਂ। ਇਹ ਵੀ ਬਹੁਤ ਹੀ ਜਲਦੀ ਪੱਕ ਜਾਂਦੀ ਹੈ। ਆਪਾਂ ਥੋੜਾ ਜਿਹਾ ਸੇਕ ਹੀ ਇਸ ਨੂੰ ਲਵਾਉਣਾ ਹੈ ਤੇ ਇਸ ਨੂੰ ਵੀ ਆਪਾਂ ਕੜਾਈ ਦੇ ਵਿੱਚੋਂ ਕੱਢ ਲਵਾਂਗੇ। ਇਹ ਦੇਖੋ, ਇਹ ਵੀ ਫਰਾਈ ਹੋ ਚੁੱਕੇ ਹਨ। ਗੋਂਦ ਪਾਕ ਬਣਾਉਣ ਦਾ ਤਰੀਕਾ ਜਿਹੜਾ ਅੱਜ ਮੈਂ ਤੁਹਾਨੂੰ ਦੱਸ ਰਹੀ ਹਾਂ, ਇਸ ਦੇ ਵਿੱਚ ਕੋਈ ਵੀ ਮੈਜ਼ਰਮੈਂਟ ਦੀ ਝੰਜਟ ਨਹੀਂ ਹੈ। ਬਿਲਕੁਲ ਸਿੰਪਲ ਤਰੀਕੇ ਦੇ ਨਾਲ ਆਪਾਂ ਬਣਾ ਕੇ ਤਿਆਰ ਕਰਾਂਗੇ। ਬਹੁਤ ਹੀ ਜ਼ਬਰਦਸਤ ਟੇਸਟੀ ਬਣ ਕੇ ਤਿਆਰ ਹੋਵੇਗਾ। ਕੜਾਈ ਦੇ ਵਿੱਚ ਘਿਓ ਆਪਣਾ ਬਚ ਚੁੱਕਾ ਸੀ, ਇਸ ਦੇ ਵਿੱਚ ਆਪਾਂ ਹੁਣ ਮਖਾਣੇ ਐਡ ਕਰ ਦੇਵਾਂਗੇ ਤੇ ਇਹਨਾਂ ਨੂੰ ਵੀ ਆਪਾਂ ਭੁੰਨ ਲਵਾਂਗੇ। ਇਹ ਜਿੰਨੇ ਮਰਜ਼ੀ ਤੁਸੀਂ ਮਖਾਣੇ ਇਸ ਦੇ ਵਿੱਚ ਐਡ ਕਰ ਸਕਦੇ ਹੋ। ਇਹਨਾਂ ਨੂੰ ਆਪਾਂ ਕ੍ਰਿਸਪੀ ਹੋਣ ਤੱਕ ਭੁੰਨਾਂਗੇ। ਇਹ ਦੇਖੋ, ਇੱਥੇ ਮਖਾਣੇ ਆਪਣੇ ਕ੍ਰਿਸਪੀ ਹੋ ਚੁੱਕੇ ਹਨ। ਹੁਣ ਇਹਨਾਂ ਨੂੰ ਆਪਾਂ ਕੜਾਈ ਦੇ ਵਿੱਚੋਂ ਕੱਢ ਲਵਾਂਗੇ। ਹੁਣ ਕੜਾਈ ਦੇ ਵਿੱਚ ਆਪਾਂ ਫਿਰ ਦੋ ਤੋਂ ਤਿੰਨ ਚਮਚ ਘਿਓ ਦੇ ਐਡ ਕਰਾਂਗੇ ਤੇ ਆਪਾਂ ਇੱਥੇ ਗੋਂਦ ਨੂੰ ਫਰਾਈ ਕਰਨਾ ਹੈ। ਥੋੜੀ ਥੋੜੀ ਕਰਕੇ ਆਪਾਂ ਪਾਵਾਂਗੇ। ਜੇ ਆਪਾਂ ਇੱਕਦਮ ਸਾਰੀ ਪਾ ਦਿੱਤੀ ਤਾਂ ਇਹ ਕੱਚੀ ਰਹਿ ਜਾਵੇਗੀ। ਇਹ ਦੇਖੋ, ਇੱਥੇ ਆਪਣੀ ਗੋਂਦ ਕਿੰਨੀ ਵਧੀਆ ਫੁੱਲ ਚੁੱਕੀ ਹੈ। ਹੁਣ ਆਪਾਂ ਇਸ ਨੂੰ ਕੜਾਈ ਦੇ ਵਿੱਚੋਂ ਕੱਢ ਲਵਾਂਗੇ ਤੇ ਇਸੇ ਤਰ੍ਹਾਂ ਬਾਕੀ ਰਹਿੰਦੀ ਹੋਈ ਜਿਹੜੀ ਗੋਂਦ ਹੈ ਉਸ ਨੂੰ ਵੀ ਆਪਾਂ ਫਰਾਈ ਕਰ ਲਵਾਂਗੇ। ਇਸ ਨੂੰ ਹੁਣ ਆਪਾਂ ਕੜਾਈ ਦੇ ਵਿੱਚੋਂ ਕੱਢ ਲਵਾਂਗੇ ਤੇ ਬਾਕੀ ਰਹਿੰਦੀ ਹੋਈ ਗੋਂਦ ਵੀ ਆਪਾਂ ਫਰਾਈ ਕਰ ਲਵਾਂਗੇ। ਇੱਥੇ ਮੈਂ ਇੱਕ ਛੋਟੀ ਕਟੋਰੀ ਗੋਂਦ ਦੀ ਲਈ ਹੈ। ਤੁਸੀਂ ਆਪਣੇ ਹਿਸਾਬ ਨਾਲ ਕੋਈ ਵੀ ਚੀਜ਼ ਵੱਧ ਘੱਟ ਕਰ ਸਕਦੇ ਹੋ। ਥੋੜਾ ਜਿਹਾ ਘਿਓ ਕੜਾਈ ਦੇ ਵਿੱਚ ਰਹਿ ਗਿਆ ਸੀ, ਇਸ ਦੇ ਵਿੱਚ ਮੈਂ ਥੋੜੀ ਜਿਹੀ ਕਮਰਕਸ ਐਡ ਕੀਤੀ ਹੈ, ਉਸ ਨੂੰ ਵੀ ਆਪਾਂ ਭੁੰਨ ਲਵਾਂਗੇ। ਕਮਰਕਸ ਵੀ ਬਹੁਤ ਹੀ ਜ਼ਿਆਦਾ ਫਾਇਦੇਮੰਦ ਹੁੰਦੀ ਹੈ। ਸਰਦੀਆਂ ਵਿੱਚ ਆਪਾਂ ਨੂੰ ਆਮ ਹੀ ਕਮਰ ਦਰਦ ਦੀ ਪ੍ਰੋਬਲਮ ਹੁੰਦੀ ਹੈ। ਇਹ ਬਹੁਤ ਹੀ ਜ਼ਿਆਦਾ ਫਾਇਦੇਮੰਦ ਹੈ, ਕਮਰ ਦਰਦ ਤੋਂ ਆਪਾਂ ਨੂੰ ਛੁਟਕਾਰਾ ਦਿਵਾਉਂਦੀ ਹੈ। ਹੁਣ ਉਸੇ ਕੜਾਈ ਦੇ ਵਿੱਚ ਆਪਾਂ ਐਡ ਕਰ ਦਵਾਂਗੇ ਕ੍ਰਸ਼ ਕੀਤਾ ਹੋਇਆ ਨਾਰੀਅਲ। ਤੁਸੀਂ ਡੈਸੀਕੇਟਡ ਕੋਕੋਨਟ ਵੀ ਲੈ ਸਕਦੇ ਹੋ। ਮੈਂ ਨਾਰੀਅਲ ਦੀ ਗਿਰੀ ਨੂੰ ਕ੍ਰਸ਼ ਕਰ ਲਿਆ ਸੀ। ਇਸ ਨੂੰ ਵੀ ਆਪਾਂ ਥੋੜਾ ਜਿਹਾ ਭੁੰਨ ਲਵਾਂਗੇ।
ਜਸਟ ਆਪਾਂ ਮਾੜਾ ਜਿਹਾ ਹੀ ਸੇਕ ਲਵਾਉਣਾ ਹੈ। ਇਹ ਦੇਖੋ, ਇਹ ਗਿਰੀ ਵੀ ਆਪਣੀ ਭੁੱਜ ਚੁੱਕੀ ਹੈ, ਬਹੁਤ ਹੀ ਵਧੀਆ ਖੁਸ਼ਬੂ ਆਉਣ ਲੱਗ ਪਈ ਹੈ ਇਸ ਦੇ ਵਿੱਚੋਂ। ਤੇ ਇਸ ਨੂੰ ਵੀ ਹੁਣ ਆਪਾਂ ਕੜਾਈ ਦੇ ਵਿੱਚੋਂ ਕੱਢ ਦੇਵਾਂਗੇ। ਹੁਣ ਆਪਾਂ ਕੜਾਈ ਦੇ ਵਿੱਚ ਹੋਰ ਘਿਓ ਐਡ ਕਰਾਂਗੇ। ਇੱਥੇ ਆਪਾਂ ਇੱਕ ਕੌਲੀ ਘਿਓ ਦੀ ਐਡ ਕਰ ਲਈ ਹੈ ਤੇ ਮੈਂ ਇੱਥੇ ਦੋ ਕੌਲੀਆਂ ਲਈਆਂ ਹਨ ਵੇਸਣ ਦੀਆਂ। ਤੁਸੀਂ ਇੱਥੇ ਆਟਾ ਵੀ ਯੂਜ਼ ਕਰ ਸਕਦੇ ਹੋ, ਇਹ ਤੁਹਾਡੀ ਮਰਜ਼ੀ ਹੈ। ਮੈਂ ਇੱਥੇ ਵੇਸਣ ਲਿਆ ਹੈ ਕਿਉਂਕਿ ਵੇਸਣ ਥੋੜ੍ਹਾ ਜਿਹਾ ਜ਼ਿਆਦਾ ਹੈਲਦੀ ਹੋ ਜਾਂਦਾ ਹੈ। ਹੁਣ ਵੇਸਣ ਨੂੰ ਵੀ ਆਪਾਂ ਲੋ ਫਲੇਮ ਦੇ ਉੱਪਰ ਓਨੇ ਟਾਈਮ ਤੱਕ ਭੁੰਨਾਂਗੇ ਜਦੋਂ ਤੱਕ ਇਹ ਬਰਾਊਨ ਨਹੀਂ ਹੋ ਜਾਂਦਾ ਤੇ ਇਸ ਦੇ ਵਿੱਚੋਂ ਬੜੀ ਸੌਂਦੀ ਸੌਂਦੀ ਜਿਹੀ ਖੁਸ਼ਬੂ ਨਹੀਂ ਆਉਣ ਲੱਗ ਪੈਂਦੀ। ਇੱਕ ਗੱਲ ਦਾ ਧਿਆਨ ਰੱਖਣਾ ਹੈ, ਇਸ ਨੂੰ ਆਪਾਂ ਲੋ ਫਲੇਮ ਦੇ ਉੱਪਰ ਹੀ ਭੁੰਨਾਂਗੇ, ਫਲੇਮ ਆਪਾਂ ਹਾਈ ਨਹੀਂ ਕਰਨਾ। ਇਹ ਦੇਖੋ, ਜਿਸ ਤਰ੍ਹਾਂ ਹੌਲੀ ਹੌਲੀ ਵੇਸਣ ਭੁੱਜ ਰਿਹਾ ਹੈ, ਇਹ ਘਿਓ ਨੂੰ ਵੀ ਰਿਲੀਜ਼ ਕਰ ਰਿਹਾ ਹੈ। ਜੇ ਤੁਹਾਨੂੰ ਲੱਗੇ ਕਿ ਘਿਓ ਘੱਟ ਹੈ ਤਾਂ ਤੁਸੀਂ ਘਿਓ ਹੋਰ ਵੀ ਐਡ ਕਰ ਸਕਦੇ ਹੋ। ਮੈਂ ਪਹਿਲਾਂ ਵੀ ਕਿਹਾ ਹੈ ਕਿ ਇਸ ਦੇ ਵਿੱਚ ਮੈਜ਼ਰਮੈਂਟ ਦੀ ਕੋਈ ਝੰਜਟ ਨਹੀਂ ਹੈ, ਜਿੰਨੀ ਜਿੰਨੀ ਤੁਸੀਂ ਚੀਜ਼ ਚਾਹੋ ਓਨੀ ਓਨੀ ਇਸ ਦੇ ਵਿੱਚ ਤੁਸੀਂ ਐਡ ਕਰ ਸਕਦੇ ਹੋ। ਇਹ ਦੇਖੋ, ਜਿਸ ਤਰ੍ਹਾਂ ਆਪਣਾ ਵੇਸਣ ਭੁੱਜ ਰਿਹਾ ਹੈ, ਇਹ ਬਹੁਤ ਹੀ ਵਧੀਆ ਰਨਿੰਗ ਜਿਹਾ ਹੋ ਰਿਹਾ ਹੈ ਤੇ ਹੌਲੀ ਹੌਲੀ ਇਹ ਫੁੱਲ ਵੀ ਰਿਹਾ ਹੈ ਤੇ ਇਹ ਘਿਓ ਨੂੰ ਵੀ ਰਿਲੀਜ਼ ਕਰ ਰਿਹਾ ਹੈ। ਇਹ ਦੇਖੋ, ਹੁਣ ਆਪਣੇ ਵੇਸਣ ਦਾ ਕਲਰ ਚੇਂਜ ਹੋ ਚੁੱਕਾ ਹੈ, ਇਹ ਤਕਰੀਬਨ ਹੁਣ ਭੁੱਜ ਚੁੱਕਾ ਹੈ। ਇਸ ਨੂੰ ਆਪਾਂ ਲਗਾਤਾਰ ਹਿਲਾਉਣਾ ਹੈ, ਜੇਕਰ ਆਪਾਂ ਲਗਾਤਾਰ ਨਾ ਹਿਲਾਇਆ ਤਾਂ ਇਹ ਸੜ ਜਾਵੇਗਾ। ਹੁਣ ਗੈਸ ਦਾ ਫਲੇਮ ਆਪਾਂ ਬੰਦ ਕਰ ਦੇਵਾਂਗੇ ਤੇ ਦੂਸਰੀ ਸਾਈਡ ਤੇ ਹੁਣ ਆਪਾਂ ਜਿਹੜੇ ਡਰਾਈ ਫਰੂਟਸ ਹਨ ਉਹਨਾਂ ਨੂੰ ਆਪਾਂ ਥੋੜ੍ਹਾ ਜਿਹਾ ਕ੍ਰਸ਼ ਕਰ ਲਵਾਂਗੇ। ਬਰੀਕ ਪਾਊਡਰ ਨਹੀਂ ਇਹਨਾਂ ਦਾ ਬਣਾਉਣਾ, ਆਪਾਂ ਪਲਸ ਮੋਡ ਤੇ ਹੀ ਇਹਨਾਂ ਨੂੰ ਮਾੜਾ ਜਿਹਾ ਕ੍ਰਸ਼ ਕਰਾਂਗੇ। ਇਹ ਦੇਖੋ, ਇੰਨਾ ਕੁ ਹੀ ਹੁਣ ਆਪਾਂ ਇਸ ਨੂੰ ਮਿਕਸ ਕਰਨਾ ਸੀ। ਦੇਖੋ, ਤੁਸੀਂ ਦੇਖ ਸਕਦੇ ਹੋ ਇਹ ਦਰਦਰਾ ਜਿਹਾ ਹੀ ਆਪਾਂ ਪੀਸਿਆ ਹੈ, ਕਿਉਂਕਿ ਗੋਂਦ ਪਾਕ ਦੇ ਵਿੱਚ ਇਹ ਦਰਦਰੀਆਂ ਜਿਹੀਆਂ ਚੀਜ਼ਾਂ ਹੀ ਵਧੀਆ ਲੱਗਦੀਆਂ ਹਨ। ਹੁਣ ਆਪਾਂ ਜਿਹੜੇ ਮੇਵੇ ਤੇ ਨਾਰੀਅਲ ਲਿਆ ਸੀ ਉਹਨਾਂ ਨੂੰ ਆਪਾਂ ਬਿਲਕੁਲ ਵੀ ਨਹੀਂ ਪੀਸਣਾ, ਉਹਨਾਂ ਨੂੰ ਇਸੇ ਤਰ੍ਹਾਂ ਹੀ ਆਪਾਂ ਐਡ ਕਰ ਲਵਾਂਗੇ। ਹੁਣ ਇਹ ਗੋਂਦ ਤੇ ਨਾਲ ਜਿਹੜੀ ਆਪਾਂ ਕਮਰਕਸ ਲਈ ਸੀ ਇਹਨਾਂ ਨੂੰ ਵੀ ਆਪਾਂ ਪਲਸ ਮੋਡ ਤੇ ਮਾੜਾ ਜਿਹਾ ਹੀ ਗੇੜਾ ਦਵਾਵਾਂਗੇ। ਤੁਸੀਂ ਚਾਹੋ ਤਾਂ ਕੌਲੀ ਵਗੈਰਾ ਦੇ ਨਾਲ ਵੀ ਇਸ ਨੂੰ ਮਸਲ ਕੇ ਸੈੱਟ ਕਰ ਸਕਦੇ ਹੋ। ਥੋੜ੍ਹੀ ਜਿਹੀ ਆਪਾਂ ਗੋਂਦ ਸਾਈਡ ਤੇ ਰੱਖ ਲਵਾਂਗੇ, ਇਸ ਨੂੰ ਆਪਾਂ ਗਾਰਨਿਸ਼ ਕਰਨ ਲਈ ਵਰਤ ਲਵਾਂਗੇ। ਇਹ ਦੇਖੋ, ਇੱਥੇ ਹੁਣ ਆਪਣਾ ਵੇਸਣ ਪੂਰਾ ਭੁੱਜ ਚੁੱਕਾ ਹੈ। ਹੁਣ ਇਸ ਦੇ ਵਿੱਚ ਆਪਾਂ ਸਾਰੇ ਡਰਾਈ ਫਰੂਟ, ਮਖਾਣੇ ਤੇ ਗੋਂਦ ਜਿਹੜੀ ਆਪਾਂ ਕੀਤੀ ਸੀ ਮਿਕਸ, ਸਾਰੀਆਂ ਚੀਜ਼ਾਂ ਐਡ ਕਰ ਦੇਵਾਂਗੇ ਤੇ ਇਸ ਨੂੰ ਹੁਣ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ ਵੇਸਣ ਦੇ ਵਿੱਚ। ਇੱਥੇ ਦੇਖੋ, ਇਹ ਜਿਹੜੀ ਗੋਂਦ ਸੀ ਇਸ ਨੂੰ ਵੀ ਮੈਂ ਦਰਦਰਾ ਜਿਹਾ ਹੀ ਪੀਸਿਆ ਹੈ, ਇਸ ਨੂੰ ਵੀ ਹੁਣ ਆਪਾਂ ਇਸ ਦੇ ਵਿੱਚ ਪਾ ਕੇ ਚੰਗੀ ਤਰ੍ਹਾਂ ਰਲਾ ਲਵਾਂਗੇ।
ਇੱਥੇ ਗੈਸ ਦਾ ਫਲੇਮ ਅਜੇ ਬੰਦ ਹੈ। ਇਹ ਹੁਣ ਸਾਰਾ ਮਿਕਸਚਰ ਆਪਣਾ ਬਣ ਕੇ ਤਿਆਰ ਹੋ ਚੁੱਕਾ ਹੈ। ਹੁਣ ਆਪਾਂ ਇਸ ਨੂੰ ਸਾਈਡ ਤੇ ਰੱਖਾਂਗੇ। ਹੁਣ ਇਸ ਦੇ ਲਈ ਆਪਾਂ ਚਾਸ਼ਨੀ ਤਿਆਰ ਕਰਾਂਗੇ। ਇੱਕ ਬਰਤਨ ਲਵਾਂਗੇ, ਉਸ ਦੇ ਵਿੱਚ ਆਪਾਂ ਗੁੜ ਐਡ ਕਰ ਲਵਾਂਗੇ। ਇੱਥੇ ਮੈਂ ਦੋ ਕੌਲੀਆਂ ਵੇਸਣ ਦੀਆਂ ਲਈਆਂ ਸਨ ਤੇ ਬਾਕੀ ਸਾਰਾ ਸਮਾਨ ਪਾ ਕੇ ਇਹ ਆਪਣੀਆਂ ਤਿੰਨ ਤੋਂ ਚਾਰ ਕੌਲੀਆਂ ਬਣ ਜਾਂਦੀਆਂ ਹਨ ਤੇ ਇੱਥੇ ਮੈਂ ਡੇਢ ਕੌਲੀ ਹੀ ਗੁੜ ਦੀ ਲਈ ਹੈ। ਛੋਟੇ ਵਾਲੀ ਜਿਹੜੀ ਮੈਂ ਗੋਂਦ ਦੀ ਲਈ ਸੀ, ਉਹੀ ਮੈਂ ਗੁੜ ਦੀ ਐਡ ਕੀਤੀ ਹੈ। ਇਸ ਦੀ ਹੁਣ ਆਪਾਂ ਚਾਸ਼ਨੀ ਬਣਾ ਲਵਾਂਗੇ। ਸਿਰਫ ਇਸ ਨੂੰ ਆਪਾਂ ਚਿਪਚਿਪਾ ਹੀ ਕਰਨਾ ਹੈ, ਕੋਈ ਵੀ ਇਸ ਦੀ ਆਪਾਂ ਧਾਰ ਨਹੀਂ ਬਣਾਉਣੀ। ਚਾਸ਼ਨੀ ਬਣ ਕੇ ਤਿਆਰ ਹੈ। ਹੁਣ ਇਸ ਨੂੰ ਆਪਾਂ ਇਸ ਮਿਕਸਰ ਦੇ ਵਿੱਚ ਐਡ ਕਰ ਲਵਾਂਗੇ ਤੇ ਗੈਸ ਦਾ ਫਲੇਮ ਹੁਣ ਆਪਾਂ ਔਨ ਕਰਕੇ ਤੇ ਲੋ ਫਲੇਮ ਤੇ ਕਰ ਦੇਵਾਂਗੇ। ਹੁਣ ਇਸ ਨੂੰ ਆਪਾਂ ਇੱਕ ਤੋਂ ਦੋ ਮਿੰਟ ਲਈ ਪਕਾਵਾਂਗੇ ਤਾਂ ਕਿ ਮਿਕਸਰ ਚੰਗੀ ਤਰ੍ਹਾਂ ਮਿਕਸ ਹੋ ਜਾਵੇ ਤੇ ਥੋੜ੍ਹਾ ਜਿਹਾ ਥਿੱਕ ਹੋ ਜਾਵੇ ਤਾਂ ਕਿ ਇਸ ਦੀ ਬਰਫੀ ਜੰਮ ਸਕੇ। ਤੁਸੀਂ ਚਾਹੋ ਤਾਂ ਗੋਂਦ ਦੇ ਲੱਡੂ ਵੀ ਬਣਾ ਸਕਦੇ ਹੋ, ਪਰ ਅੱਜ ਮੈਂ ਇਸ ਦੀ ਬਰਫੀ ਬਣਾ ਕੇ ਤਿਆਰ ਕਰਾਂਗੀ। ਦੇਖੋ, ਮਿਕਸਚਰ ਆਪਣਾ ਰੈਡੀ ਹੈ। ਹੁਣ ਆਪਾਂ ਇਸ ਨੂੰ ਥਾਲੀ ਦੇ ਵਿੱਚ ਪਾ ਦੇਵਾਂਗੇ ਤੇ ਇਸ ਨੂੰ ਹੁਣ ਆਪਾਂ ਇਸ ਤਰ੍ਹਾਂ ਪ੍ਰੈਸ ਕਰਕੇ ਬਿਲਕੁਲ ਸੈੱਟ ਕਰ ਲਵਾਂਗੇ। ਤੁਸੀਂ ਜ਼ਰੂਰ ਇੱਕ ਵਾਰੀ ਇਸ ਨੂੰ ਬਣਾਇਓ। ਸਰਦੀਆਂ ਦੇ ਵਿੱਚ ਇਸ ਨੂੰ ਖਾਣਾ ਬਹੁਤ ਹੀ ਜ਼ਰੂਰੀ ਹੈ ਤੇ ਬਹੁਤ ਹੀ ਜ਼ਿਆਦਾ ਲਾਭਦਾਇਕ ਹੈ। ਆਪਾਂ ਲੇਡੀਜ਼ ਸਾਰਾ ਦਿਨ ਘਰ ਦਾ ਕੰਮ ਕਰਦੀਆਂ ਹਨ, ਥਕਾਵਟ ਮਹਿਸੂਸ ਹੁੰਦੀ ਰਹਿੰਦੀ ਹੈ, ਕਮਰ ਦਰਦ ਹੁੰਦਾ ਹੈ। ਇਸ ਦਾ ਤੁਸੀਂ ਰੋਜ਼ ਦਾ ਇੱਕ ਪੀਸ ਖਾਓਗੇ ਤੇ ਤੁਹਾਨੂੰ ਇਹ ਜਿਹੜੀਆਂ ਸਾਰੀਆਂ ਪ੍ਰੋਬਲਮ ਤੁਹਾਡੀਆਂ ਕਿਉਰ ਹੋ ਜਾਣਗੀਆਂ। ਮੇਰੀ ਇੱਕ ਰਿਕੁਐਸਟ ਹੈ, ਜੇਕਰ ਵੀਡੀਓ ਵਧੀਆ ਲੱਗੀ ਤਾਂ ਪਲੀਜ਼ ਇਸ ਨੂੰ ਵੱਧ ਤੋਂ ਵੱਧ ਲਾਈਕ ਸ਼ੇਅਰ ਜ਼ਰੂਰ ਕਰ ਲਿਓ ਤੇ ਜੇਕਰ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਪਲੀਜ਼ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ। ਹੁਣ ਆਪਾਂ ਇਸ ਨੂੰ ਅੱਧਾ ਘੰਟੇ ਲਈ ਰੂਮ ਟੈਂਪਰੇਚਰ ਦੇ ਵਿੱਚ ਹੀ ਰੱਖ ਦਿੱਤਾ ਸੀ, ਕਿਉਂਕਿ ਮੌਸਮ ਠੰਡ ਦਾ ਹੈ ਤੇ ਬਹੁਤ ਹੀ ਜਲਦੀ ਇਹ ਜੰਮ ਕੇ ਤਿਆਰ ਹੋ ਗਈ ਹੈ। ਹੁਣ ਇਸ ਦੇ ਆਪਾਂ ਪੀਸ ਕੱਟ ਲਵਾਂਗੇ। ਤੁਸੀਂ ਦੇਖ ਸਕਦੇ ਹੋ ਕਿੰਨੇ ਪਰਫੈਕਟ ਪੀਸ ਕੱਟੇ ਜਾ ਰਹੇ ਹਨ ਤੇ ਬਹੁਤ ਹੀ ਈਜ਼ੀ ਤਰੀਕੇ ਦੇ ਨਾਲ ਇਹ ਦੇਖੋ ਸੈੱਟ ਹੋਏ ਹਨ ਤੇ ਕਿੰਨੇ ਜ਼ਿਆਦਾ ਵਧੀਆ ਪੀਸ ਬਣੇ ਹਨ। ਲਓ ਜੀ, ਕਿੰਨੇ ਵਧੀਆ ਆਪਣਾ ਗੋਂਦ ਪਾਕ ਦੀ ਬਰਫੀ ਬਣ ਕੇ ਤਿਆਰ ਹੋ ਚੁੱਕੀ ਹੈ। ਤੁਸੀਂ ਵੀ ਬਣਾਇਓ, ਖਾਇਓ ਤੇ ਫੀਡਬੈਕ ਜ਼ਰੂਰ ਕਮੈਂਟ ਬਾਕਸ ਦੇ ਵਿੱਚ ਦੱਸਿਓ ਕਿ ਤੁਹਾਨੂੰ ਇਹ ਰੈਸਪੀ ਕਿੱਦਾਂ ਦੀ ਲੱਗੀ। ਮੇਰੀ ਇੱਕ ਰਿਕੁਐਸਟ ਹੈ, ਜ਼ਰੂਰ ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ ਤਾਂ ਕਿ ਸਾਰੇ ਭੈਣ ਭਰਾ ਇਸ ਨੂੰ ਬਣਾ ਕੇ ਇੰਜੋਏ ਕਰ ਸਕਣ। ਹੁਣ ਆਪਾਂ ਮਿਲਾਂਗੇ ਆਪਣੀ ਨੈਕਸਟ ਵੀਡੀਓ ਦੇ ਵਿੱਚ। ਧੰਨਵਾਦ।